ਜੈਪਾਲ ਟ੍ਰੇਨ ਆ ਜੀ ਮੈਂ ਲਖ ਜੂਰੀਗੜ ਬਟਾਲਾ ਮੇਰੇ ਮਤਲਬ ਪਹਿਲੀ ਮੰਜ਼ਿਲ ਦੇ ਉੱਪਰ ਗੇਮਾਂ ਦੀ ਦੁਕਾਨ ਆ ਗੇਮ ਸ਼ਾਪ ਆ ਬੱਚਿਆਂ ਨੇ ਗੇਮਾਂ ਖੇਡਦੇ ਆ ਔਰ ਮੇਰੀ ਅੱਗੇ ਦੁਕਾਨ ਪਿੱਛੇ ਨਾਲ ਹੀ ਮਤਲਬ ਘਰ ਆ ਮੇਰਾ ਇੱਥੇ ਕਿ ਅੱਜ ਸਵੇਰੇ ਕੋ 3:30 ਪੌਣੇ 4 ਵਜੇ ਦੇ ਕਰੀਬ ਮਨੂੰ ਦੁਕਾਨ ਵਿੱਚੋਂ ਥੋੜੀ ਜਿਹੀ ਅਵਾਜ਼ ਆਈ ਤਾਂ ਮੇਰੀ ਮਿਸਰੀ ਨੇ ਉੱਚੀ ਰੋਣਾ ਪਾ ਦਿੱਤਾ ਕਿ ਦੁਕਾਨ ਵਿੱਚ ਕੋਈ ਹੈ ਅਸੀਂ ਕੈਮਰਾ ਤੇ ਔਨ ਰੱਖ ਦਿਆ ਪਰ ਟੀਵੀ ਰਾਤ ਨੂੰ ਬੰਦ ਕਰ ਦਿੱਤਾ ਉਹ ਟੀਵੀ ਔਨ ਕਰਕੇ ਦੇਖਿਆ ਵਿੱਚ ਕੋਈ ਆਦਮੀ ਚੱਲ ਰਿਹਾ ਸੀ ਅਸੀਂ ਭੱਜ ਕੇ ਚਾਬੀ ਲੈ ਕੇ ਆਏ ਆ ਇਹ ਜਦੋਂ ਭੱਜ ਗਿਆ ਲੇ ਬੜਾ ਨੁਕਸਾਨ ਹੋ ਸੋ ਦਾ ਜੀ ਸੜਕ ਦੁਕਾਨ ਦੇ ਵਿੱਚ ਇੱਕੋ ਵਿਅਕਤੀ ਆਇਆ ਬਾਹਰ ਕੈਮਰਾ ਨਹੀਂ ਲੱਗਾ ਹੋਇਆ ਦਾਲ ਕੋਨੀ ਵਿੱਚ ਹੁਣ ਬਾਹਰ ਕਿਨੇ ਜਾਣੇ ਸੀ ਇਹਦੇ ਬਾਰੇ ਨਹੀਂ ਪਤਾ ਲੱਗਾ ਕਿਉਂਕਿ ਸਾਡੇ ਆਉਣ ਤੋਂ ਪਹਿਲਾਂ ਭੱਜ ਭੱਜ ਗਿਆ ਕੈਮਰਾ ਤੋੜਿਆ ਉਹਨਾਂ ਕੈਮਰਾ ਤੋੜਿਆ ਜੀ ਕੈਮਰਾ ਤੋੜਨ ਦੀ ਬਿਲਕੁਲ ਵੀ ਵੀਡੀਓ ਆਈ ਉਹਨੇ ਇੱਕ ਕੈਮਰਾ ਤੋੜ ਦਿੱਤਾ ਔਰ ਦੂਸਰੇ ਕੈਮਰੇ ਨੂੰ ਤੋੜਨ ਜਾ ਰਿਹਾ ਸੀ ਜਦੋਂ ਸਾਡੀ ਜਾਗ ਖੁੱਲ ਗਈ ਸਾਡਾ ਜੀ ਦੁਕਾਨ ਦੇ ਸੜਕ ਵਾਲੀ ਸਾਈਡ ਦੇ ਉੱਪਰ ਨਾਲ ਇੱਕ ਦਰਵਾਜ਼ਾ ਲੱਗਾ ਉਹਨੂੰ ਸ਼ੀਸ਼ਾ ਲੱਗਾ ਉਹ ਕਿਸੇ ਨੂੰ ਪਤਾ ਨਹੀਂ ਚੱਲਦਾ ਕਿ ਉਹਦੇ ਉੱਪਰ ਬੈਂਡ ਲਗਾਇਆ ਹੋਇਆ ਹੈ ਪਤਾ ਨਹੀਂ ਚੱਲਦਾ ਸ਼ੀਸ਼ੇ ਦਾ ਕੋਈ ਵੀ ਇਹ ਕੋਈ ਜਾਣਕਾਰ ਹੋਏਗਾ ਜਿਹਨੂੰ ਪਹਿਲਾਂ ਪਤਾ ਹੋਏਗਾ ਇਧਰੋਂ ਆਇਆ ਉਹਨੇ ਪਹਿਲਾਂ ਸ਼ੀਸ਼ਾ ਤੋੜਿਆ ਸ਼ੀਸ਼ਾ ਤੋੜ ਕੇ ਵਿੱਚੋਂ ਦੇ ਅੰਦਰ ਅੰਦਰ ਨਾਲ ਕੋਈ ਜਿਹਨੇ ਪਤਾ ਸੀ ਕਿ ਕਿਹੜੀ ਜਗ੍ਹਾ ਉੱਪਰ ਕੈਮਰਾ ਲੱਗਾ ਉਹਨੇ ਸਿੱਧਾ ਉਹਦਾ ਕੈਮਰੇ ਨੂੰ ਹੱਥ ਪਾਇਆ ਉਹਨੂੰ ਫੜ ਕੇ ਖਿੱਚਿਆ ਕੈਮਰਾ ਤੋੜ ਦਿੱਤਾ ਉਸ ਤੋਂ ਬਾਅਦ ਉਹ ਦੂਸਰੇ ਕੈਮਰੇ ਵੱਲ ਜਾ ਰਿਹਾ ਤੇ ਉਦੋਂ ਸਾਡੋ ਦੀ ਆਵਾਜ਼ ਆਈ ਤੇ ਆਪਣੀ ਰੋਲਾ ਪਾ ਦਿੱਤਾ ਮੇਰੀ ਮਿਸਰੀ ਨੇ ਤੇ ਉਹਨੂੰ ਆਵਾਜ਼ ਸੁਣ ਕੇ ਭੱਜ ਗਿਆ ਉਹ ਬਿਲਕੁਲ ਲੇਹੜਾ ਇੱਕ ਸਰੀਆ ਜਿਹਾ ਸੀ ਇਹ ਛੱ ਛੋਟਾ ਜਿਹੜਾ ਘਰ ਦੇ ਉੱਪਰ ਸੋਈ ਵਿੱਚ ਵਰਤਣ ਵਾਲਾ ਉਹ ਚਾਕੂ ਵੀ ਤੇ ਸਰੀਰ ਦੇ ਉੱਤੇ ਦੇ ਆਪਣੇ ਜਾਨ ਦੇ ਬਾਕੀ ਆਪਣੇ ਪੈਰ ਤੇ ਸਾਠੀ ਲਵਾਈ ਆ। ਸ਼ੀਸ਼ੇ ਉੱਪਰ ਪੈਰ ਆ ਤੇ ਪੈਰ ਕਟਿਆ ਗਿਆ ਉਹਦਾ। ਕੋਈ ਆਦਾ ਚੀਜ਼ ਹੈ ਕਿ ਕੈਮਰੇ ਦੀ ਨਜ਼ਰ ਆ ਰਹੀ ਹੈ ਕਿਸੇ ਦੀ। ਕੈਮਰੇ ਵਿੱਚ ਤਾਂ ਹੁਣਿਆ ਇੱਕ ਸਾਈਡ ਤੋਂ ਨਜ਼ਰ ਆ ਰਿਹਾ। ਅਗਰ ਧਿਆਨ ਨਾਲ ਦੇਖਿਆ ਜਾ ਤਾਂ ਕੋਈ ਜਾਣ ਪਛਾਣ ਵਾਲਾ ਹੋਵੇ ਤੁਹਾਨੂੰ ਪਹਿਚਾਨ ਸਕਦਾ। ਕੰਪਲੇਨਟ ਕੀਤੀ ਹੈ ਪਰ ਉਹ ਸਾਨੂੰ ਬਾਕੀ ਨੇ ਕਿਹਾ ਸੀ ਬੇਤਰੀ ਆ ਜਾਓ ਆ ਕੇ ਮਤਲਬ ਕੰਪਲੇਨਟ ਦੇ ਕੇ ਜਾਓ ਫੋਨ ਕਰ ਦਿੱਤਾ ਤੇ ਵੀਡੀਓ ਵਗੈਰਾ ਬਣਾ ਕੇ ਉਹ ਭੇਜ ਦਿੱਤੀ ਉਹ ਕਹਿੰਦੇ ਕੋਈ ਨਹੀਂ ਸ਼ਾਮ ਨੂੰ ਕੰਮ ਕਰ ਦਿੰਦੇ। ਜੀ ਘਰ ਦੇ ਘਰ ਦੇ ਨਾਮ ਦੇ ਦਿੱਦਾਂ ਕਰਦਾ ਹੈ ਜ਼ਿਆਦਾਤਰ ਘਰ ਵਿੱਚ ਨਹੀਂ ਹੁੰਦਾ ਬਹੁਤ ਘੱਟ ਰਾਤ ਨੂੰ ਮੇਰਾ ਜ਼ਿਆਦਾ ਕੰਮ ਬਾਹਰ ਦਾ ਹੁੰਦਾ ਅੱਜ ਕੁਦਰਤੀ ਮੈਂ ਘਰ ਸੀ ਤੇ ਬਾਹਰ ਸੜ ਕੇ ਮੈਂ ਆ ਪਿਆ ਕਿਉਂਕਿ ਘਰ ਬੱਚੇ ਅਗਰ ਛੋਟੇ ਬੱਚੇ ਨੇ ਉਹ ਹੁਣ ਵੀ ਡਰੇ ਹੋਏ ਨੇ ਵਿਚਾਰੇ ਤੇ ਜੇ ਕੰਨੇ ਬੱਚੇ ਹੁੰਦੇ ਤੇ ਡਰ ਦਾ ਮਾਹੌਲ ਬਣ ਜਾਂਦਾ ਹੁਣ ਵੀ ਬਣਿਆ ਹੋਇਆ ਪਰ ਮੇਰਾ ਮਤਲਬ ਇਹਨਾਂ ਚੋਰਾਂ ਦੇ ਇੰਨੇ ਹੌਸਲੇ ਬਲੰਦ ਨੇ ਕਿ ਜਿਹੜੇ ਸਵੇਰੇ 4 ਵਜੇ ਉਦੋਂ ਤੇ ਚਹਿਲ ਪਹਿਲ ਵੀ ਜਾਂਦੀ ਸ਼ਹਿਰ ਦੇ ਵਿੱਚ ਤੇ ਸ਼ਰਿਆ ਆ ਮਾਰ ਕੇ ਦੁਕਾਨ ਦੇ ਉੱਪਰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਇਹ ਨਾਲ ਸਾਡੇ ਪਰਿਵਾਰ ਵੀ ਬਹੁਤ ਡਰਦਾ ਮਾਉਂਦਾ ਯਾਨਾ ਕੋਈ ਮਤਲਬ ਸਟਾਫੀ ਵੀ ਕਾ ਸਕਦੇ ਸੀ ਜਾਂ ਨਹੀਂ ਮਤਲਬ ਸਮਾਂ ਤੇ ਜਾ ਹੀ ਸਕਦਾ ਸ਼ੋਰਾ ਲੱਖਾਂ ਰੁਪਏ ਦਾ ਨੁਕਸਾਨ ਤੇ ਚੋਰੀ ਹੁੰਦਾ ਮੈਂ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਜਿਹੜੇ ਇਹ ਚੋਰਾਂ ਦੇ ਹੌਸਲੇ ਬਲੰਦ ਨੇ ਇਹਨਾਂ ਦੇ ਉੱਪਰ ਕੰਟਰੋਲ ਕੀਤਾ ਜਾਵੇ ਕਿ ਹਰ ਰੋਜ਼ ਅਖਬਾਰਾਂ ਵਿੱਚ ਚੈਨਲਾਂ ਵਿੱਚ ਦੋ ਤਿੰਨ ਚੋਰੀਆਂ ਦੇ ਘਟਨਾਵਾਂ ਸਾਨੂੰ ਬਟਾਲਾ ਵਿੱਚ ਸੁਣਨ ਮਿਲ ਜਾਂਦੀਆਂ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਲੋਕਾਂ ਦਾ ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਨੂੰ ਕੇ ਨਾ ਉੱਪਰ ਕੰਟਰੋਲ ਕੀਤਾ ਜਾਵੇ ਤਾਂ ਕਿ ਅਸੀਂ ਚੈਨਲ ਰਹਿ ਸਕੀਏ ਸਰ ਰੋਡ ਤੇ ਘਾਰੇ ਕੋਈ ਗਲੀ ਜਿਹੜੀ ਘਾਰੇਗਾ ਸਾਡਾ ਜੀ ਮੇਨ ਰੋਡ ਉੱਪਰ ਇਹੀ ਤੇ ਮੇਰੇ ਬੱਚੇ ਡਾੜੀ ਇਹੀ ਆ ਕਿ ਮੇਰਾ ਮੇਨ ਰੋਡ ਖਜੂਰੀ ਗੇਰੇ ਦਾ ਚੌਕ ਆ ਉਹਦੇ ਵਿੱਚ ਮੇਨ ਰੋਡ ਦੇ ਉੱਪਰ ਘਾਰ ਔਰ ਜਿਹੜੀ ਜਿੱਧਰੋਂ ਦੀ ਉਹ ਆ ਉਹ ਬਿਲਕੁਲ ਰੋਡ ਦੇ ਉੱਪਰ ਆ ਮਤਲਬ ਰੋਡ ਦਿਖਾਈ ਦਿੰਦੀ ਉਪਰੋਂ ਤੇ ਇਨੀ ਜਗ੍ਹਾ ਮਤਲਬ ਡਾੜਾ ਹੋ ਕੇ ਚੋਰ ਅੰਦਰ ਦਾਖਲ ਹੋ ਗਏ ਬਹੁਤ ਸੋਚਣ ਨੂੰ ਮਜਬੂਰ ਕਰ ਦਈਏ ਗਾ